ਅੱਜ ਦੇ ਇਸ ਐਪੀਸੋਡ ਵਿੱਚ ਅਸੀਂ ਵਿਚਾਰ ਕਰਾਂਗੇ ਕਿ ਗੁਰਮਤਿ ਕੀ ਹੈ। ਲਫ਼ਜ਼ ਗੁਰਮਤਿ ਦੋ ਲਫ਼ਜ਼ਾਂ ਦਾ ਜੋੜ ਹੈ। ਇਹ ਦੋ ਲਫ਼ਜ਼ਾਂ ਤੋਂ ਮਿਲ ਕੇ ਬਣਿਆ ਹੈ। ਇਹ ਦੋ ਲਫ਼ਜ਼ ਹਨ ਗੁਰੂ ਅਤੇ ਮਤ। ਗੁਰੂ ਲਫ਼ਜ਼ ਸੰਸਕ੍ਰਿਤ ਭਾਸ਼ਾ ਦਾ ਹੈ। ਇਸ ਦੇ ਅਰਥ ਹਨ ਅਧਿਆਪਕ, ਵਿੱਦਿਆਦਾਤਾ, ਧਰਮ ਦਾ ਉਪਦੇਸ਼ ਦੇਣ ਵਾਲਾ। ਮਤ ਵੀ ਸੰਸਕ੍ਰਿਤ ਭਾਸ਼ਾ ਦਾ ਲਫ਼ਜ਼ ਹੈ। ਇਸ ਦੇ ਕਈ ਅਰਥ ਹਨ। ਕੰਟੈਕਸਟ ਅਨੁਸਾਰ, ਸੰਦਰਭ ਅਨੁਸਾਰ ਸਹੀ ਅਰਥ ਸਮਝ ਲਏ ਜਾਂਦੇ ਹਨ, ਵਰਤ ਲਏ ਜਾਂਦੇ ਹਨ। ਗੁਰਬਾਣੀ ਵਿੱਚ ਵੀ ਇਸ ਨੂੰ ਕਈ ਅਰਥਾਂ ਵਿੱਚ ਵਰਤਿਆ ਗਿਆ ਹੈ। ਲਿਖਣ ਵਿੱਚ ਸਿਹਾਰੀ ਲਿਖੀ ਜਾਂਦੀ ਹੈ। ਜਦੋਂ ਮਤ ਲਿਖਦੇ ਹਾਂ ਤਾਂ ਤ ਨੂੰ, ਤੱਤੇ ਨੂੰ ਸਿਹਾਰੀ ਲਿਖੀ ਜਾਂਦੀ ਹੈ, ਪਰ ਇਸ ਸਿਹਾਰੀ ਦਾ ਉਚਾਰਨ ਅਕਸਰ ਨਹੀਂ ਕੀਤਾ ਜਾਂਦਾ। ਕਿਸੇ ਗੱਲ ਤੋਂ ਮਨਾ ਕਰਨਾ ਹੋਵੇ, ਰੋਕਣਾ ਹੋਵੇ, ਤਾਂ ਵੀ ਮਤ ਲਫ਼ਜ਼ ਦਾ ਇਸਤੇਮਾਲ ਕੀਤਾ ਜਾਂਦਾ ਹੈ ਕਿ ਇਹ ਕੰਮ ਮਤ ਕਰੋ, ਭਾਵ ਇਹ ਕੰਮ ਨਾ ਕਰੋ। ਜਿਵੇਂ ਗੁਰਬਾਣੀ ਦੀ ਪਾਵਨ ਪੰਕਤੀ ਹੈ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਮਤ ਵਿਸਰੈ ਦਾ ਮਤਲਬ ਨਾ ਵਿਸਰ ਜਾਵੇ, ਭੁੱਲ ਨਾ ਜਾਵੇ। ਮਤ ਦਾ ਇੱਕ ਅਰਥ ਹੈ ਬੁੱਧੀ। ਉਰਦੂ ਵਿੱਚ ਇਸ ਨੂੰ ਅਕਲ ਆਖਦੇ ਹਨ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਇੱਥੇ ਮਤ ਦਾ ਅਰਥ ਹੈ ਬੁੱਧੀ, ਅਕਲ। ਜਾਂ ਇੱਕ ਹੋਰ ਪੰਕਤੀ ਹੈ, ਭਰੀਐ ਮਤ ਪਾਪਾਂ ਕੈ ਸੰਗ। ਮਤ ਦਾ ਇੱਕ ਹੋਰ ਅਰਥ ਹੈ ਰਾਏ। ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਇਸ ਵਿਸ਼ੇ ਬਾਰੇ ਤੁਹਾਡਾ ਕੀ ਮਤ ਹੈ, ਤੁਹਾਡੀ ਕੀ ਰਾਏ ਹੈ। ਇਲੈਕਸ਼ਨਸ ਲਈ ਹਿੰਦੀ ਵਿੱਚ ਲਫ਼ਜ਼ ਵਰਤਿਆ ਜਾਂਦਾ ਹੈ ਮਤਦਾਨ, ਆਪਣਾ ਮਤ ਦੇਣਾ, ਆਪਣੀ ਰਾਏ ਦੇਣੀ। ਇਸ ਦਾ ਵੀ ਮੂਲ ਅਕਲ ਜਾਂ ਬੁੱਧੀ ਹੀ ਹੈ, ਕਿਉਂਕਿ ਕੋਈ ਵੀ ਵਿਅਕਤੀ ਆਪਣੀ ਰਾਏ ਆਪਣੀ ਅਕਲ ਅਨੁਸਾਰ ਹੀ, ਆਪਣੀ ਬੁੱਧੀ ਅਨੁਸਾਰ ਹੀ ਦੇ ਸਕਦਾ ਹੈ। ਕਿਸੇ ਵਿਅਕਤੀ ਦੇ ਮਨ ਵਿੱਚ ਆਇਆ ਕੋਈ ਨਿੱਜੀ ਵਿਚਾਰ ਉਸ ਦੇ ਮਨ ਦੀ ਮਤ ਹੈ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਵਿਣਸਣਾ, ਮਨ ਕੀ ਮਤ ਤਿਆਗ।
ਦੂਜੇ ਪਾਸੇ ਪ੍ਰਭੂ ਭਗਤਾਂ ਦੇ ਨਿੱਜੀ ਵਿਚਾਰ, ਉਹਨਾਂ ਦੀ ਨਿਜ ਮਤ ਗੁਰੂ ਅਨੁਸਾਰ ਹੀ ਹੋਈ ਹੁੰਦੀ ਹੈ। ਗੁਰੂ ਅਨੁਸਾਰੀ ਹੋਣ ਕਰਕੇ ਉਹਨਾਂ ਦੀ ਨਿਜ ਮਤ ਵੀ ਅਸਲ ਵਿੱਚ ਗੁਰੂ ਦੀ ਹੀ ਮਤ ਹੁੰਦੀ ਹੈ। ਜਹਾਂ ਜਹਾਂ ਤੂੰ ਨਾਰਦ ਟੇਕੇ, ਨੈਕ ਟਿਕਾਵੋ ਮੋਹਿ, ਤੇਰੇ ਨਾਮ ਅਵਿਲੰਬ ਬਹੁਤ ਜਨ ਉਧਰੇ, ਨਾਮੇ ਕੀ ਨਿਜ ਮਤ ਏ। ਪਰ ਗੁਰੂ ਆਸ਼ੇ ਤੋਂ ਉਲਟ ਚੱਲਣ ਵਾਲੇ ਵਿਅਕਤੀ ਦੀ ਮਤ ਝੂਠ ਨਾਲ ਭਰੀ ਹੁੰਦੀ ਹੈ। ਗੁਰੂ ਦੀ ਮਤ ਤੋਂ ਉਲਟ ਮਨ ਦੀ ਮਤ ਅਨੁਸਾਰ ਚੱਲਣ ਵਾਲੇ ਨੂੰ ਗੁਰਬਾਣੀ ਨੇ ਮਨਮੁਖ ਆਖਿਆ ਹੈ। ਮਨਮੁਖ ਕੀ ਮਤ ਕੂੜ ਵਿਆਪੀ, ਬਿਨ ਹਰ ਸਿਮਰਨ ਪਾਪ ਸੰਤਾਪੀ। ਹੁਣ ਅਸੀਂ ਗੁਰਮਤਿ ਲਫ਼ਜ਼ ਵੱਲ ਆਈਏ। ਜਿਵੇਂ ਕਿ ਮੈਂ ਪਹਿਲਾਂ ਹੀ ਅਰਜ਼ ਕੀਤਾ ਹੈ ਕਿ ਲਫ਼ਜ਼ ਗੁਰਮਤਿ ਦੋ ਲਫ਼ਜ਼ਾਂ ਤੋਂ ਮਿਲ ਕੇ ਬਣਿਆ ਹੈ। ਇਹ ਦੋ ਲਫ਼ਜ਼ ਹਨ ਗੁਰੂ ਅਤੇ ਮਤ। ਇੱਥੇ ਗੱਲ ਕੀਤੀ ਹੈ ਮਤ ਦੀ, ਇੱਥੇ ਵਸਤੂ ਹੈ ਮਤ। ਇੱਥੇ ਜਿਹੜੀ ਮਤ ਦੀ ਗੱਲ ਕੀਤੀ ਗਈ ਹੈ ਉਸ ਨੂੰ ਹੋਰਨਾਂ ਮਤਾਂ ਤੋਂ ਵਖਰਿਆਉਣ ਲਈ, ਹੋਰਨਾਂ ਅਕਲਵਾਨਾਂ ਤੋਂ ਵੱਖਰਾ ਦਰਸਾਉਣ ਲਈ ਉਸ ਦੇ ਅੱਗੇ ਇੱਕ ਅਗੇਤਰ ਲਗਾ ਦਿੱਤਾ ਹੈ ਗੁਰ। ਵਸਤੂ ਹੈ ਮਤ ਤੇ ਉਸ ਦਾ ਵਿਸ਼ੇਸ਼ਣ ਹੈ ਗੁਰ, ਭਾਵ ਗੁਰੂ ਦੀ ਮਤ। ਗੁਰੂ ਦੀ ਮਤ ਹੀ ਗੁਰਮਤਿ ਹੈ। ਜੋ ਗੁਰੂ ਦਾ ਗਿਆਨ ਹੈ, ਜੋ ਗੁਰੂ ਦੀ ਰਾਏ ਹੈ, ਜੋ ਗੁਰੂ ਦੀ ਸਿੱਖਿਆ ਹੈ, ਉਹ ਗੁਰਮਤਿ ਹੈ। ਮਤ ਦੇ ਅੱਗੇ ਅਗਰ ਦੁਰ ਅਗੇਤਰ ਲਗਾ ਦਵੋ, ਦੁਰ, ਤਾਂ ਦੁਰਮਤ ਲਫ਼ਜ਼ ਬਣ ਜਾਂਦਾ ਹੈ। ਦੁਰ ਮਤਲਬ ਬੁਰੀ, ਮਤ ਮਤਲਬ ਬੁੱਧੀ ਜਾਂ ਅਕਲ। ਬੁਰੀ ਬੁੱਧੀ, ਬੁਰੀ ਅਕਲ। ਗੁਰਬਾਣੀ ਵਿੱਚ ਦੁਰਮਤ ਲਫ਼ਜ਼ ਦਾ ਵੀ ਕਈ ਵਾਰ ਪ੍ਰਯੋਗ ਹੋਇਆ ਹੈ। ਦੁਰਮਤ ਤਿਆਗ ਲਾਹਾ ਕਿਛ ਲੇਵੋ, ਜੋ ਉਪਜੈ ਸੋ ਅਲਖ ਅਪੇਵੋ। ਗੋਬਿੰਦ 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 ਮਈ, ਜਬ ਤੇ ਭੇਟੇ ਸਾਧ ਦਇਆਰਾ, ਤਬ ਤੇ ਦੁਰਮਤ ਦੂਰ ਭਈ। ਮਤ ਦੇ ਅੱਗੇ ਮਨ ਅਗੇਤਰ ਲਗਾ ਦਈਏ ਤਾਂ ਲਫ਼ਜ਼ ਬਣ ਜਾਂਦਾ ਹੈ ਮਨ ਮਤ, ਯਾਨੀ ਮਨ ਦੀ ਮਤ। ਮਨਮਤ ਲਫ਼ਜ਼ ਵੀ Guru Granth Sahib ਦੇ ਵਿੱਚ ਵਰਤਿਆ ਗਿਆ ਹੈ। ਜਿਵੇਂ ਹਉਮੈ ਕਰਤਿਆਂ ਨਹਿ ਸੁਖ ਹੋਏ, ਮਨ ਮਤ ਝੂਠੀ ਸੱਚਾ ਸੋਏ।
ਦੁਰਮਤ ਦਾ ਅਰਥ ਹੋਇਆ ਬੁਰੀ ਮਤ। ਨਿਜ ਮਤ ਦਾ ਅਰਥ ਹੋਇਆ ਨਿਜ ਦੀ ਮਤ, ਆਪਣੀ ਮਤ। ਮਨਮਤ ਦਾ ਅਰਥ ਹੋਇਆ ਮਨ ਦੀ ਮਤ। ਇਵੇਂ ਹੀ ਗੁਰਮਤਿ ਦਾ ਅਰਥ ਹੋਇਆ ਗੁਰੂ ਦੀ ਮਤ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਜੋ ਗਿਆਨ ਦਿੰਦਾ ਹੈ ਜਾਂ ਗੁਰੂ ਜੋ ਸਿੱਖਿਆ ਦਿੰਦਾ ਹੈ, ਉਹ ਹੀ ਗੁਰਮਤਿ ਹੈ। ਐਸੀ ਗੁਰਮਤਿ ਪਾਈ ਅਰੇ, ਬੂੜਤ ਘੋਰ ਅੰਧ ਕੂਪ ਮਹਿ, ਨਿਕਸਿਓ ਮੇਰੇ ਭਾਈ ਰੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਗੁਰੂ ਦੀ ਮੱਤ ਸਾਨੂੰ ਪ੍ਰਾਪਤ ਕਿੱਥੋਂ ਹੁੰਦੀ ਹੈ? ਗੁਰਮਤਿ ਦਾ ਸਰੋਤ ਕੀ ਹੈ? ਗੁਰਮਤਿ ਦਾ ਸੋਮਾ ਕੀ ਹੈ? ਗੁਰਮਤਿ ਦਾ ਸਰੋਤ ਖੁਦ ਗੁਰੂ ਹੀ ਹੋ ਸਕਦਾ ਹੈ। ਗੁਰੂ ਦੀ ਮੱਤ ਕੀ ਹੈ, ਗੁਰੂ ਦੀ ਸਿੱਖਿਆ ਕੀ ਹੈ, ਇਹ ਖੁਦ ਗੁਰੂ ਹੀ ਦੱਸਦਾ ਹੈ। ਗੁਰੂ ਆਪਣੀ ਮੱਤ, ਆਪਣੀ ਸਿੱਖਿਆ, ਆਪਣਾ ਗਿਆਨ ਆਪਣੇ ਸਿੱਖ ਨੂੰ ਲਫ਼ਜ਼ਾਂ ਵਿੱਚ ਦਿੰਦਾ ਹੈ, ਸ਼ਬਦਾਂ ਵਿੱਚ ਦਿੰਦਾ ਹੈ। ਗੁਰੂ ਦੇ ਲਫ਼ਜ਼ ਯਾਨੀ ਗੁਰੂ ਦੀ ਬਾਣੀ। ਗੁਰੂ ਜੋ ਕੁਝ ਆਖਦਾ ਹੈ ਉਹ ਗੁਰੂ ਦੇ ਵਚਨ ਹਨ, ਉਹ ਗੁਰੂ ਦੀ ਬਾਣੀ ਹੈ। ਜੇ ਗੁਰੂ ਕੁਝ ਬੋਲੇਗਾ ਹੀ ਨਹੀਂ ਤਾਂ ਉਹ ਸਿੱਖ ਨੂੰ ਉਪਦੇਸ਼ ਕਿਵੇਂ ਕਰੇਗਾ? ਉਪਦੇਸ਼ ਸ਼ਬਦਾਂ ਰਾਹੀਂ, ਲਫ਼ਜ਼ਾਂ ਰਾਹੀਂ, ਵਚਨਾਂ ਰਾਹੀਂ, ਬਾਣੀ ਰਾਹੀਂ ਕੀਤਾ ਜਾਂਦਾ ਹੈ। ਗੁਰੂ ਦੁਆਰਾ ਬੋਲੇ ਗਏ ਲਫ਼ਜ਼ ਗੁਰੂ ਦੀ ਬਾਣੀ ਹੈ। ਗੁਰੂ ਦੀ ਬਾਣੀ ਰਾਹੀਂ ਗੁਰੂ ਦਾ ਉਪਦੇਸ਼ ਸਿੱਖ ਤੱਕ ਪੁੱਜਦਾ ਹੈ। ਗੁਰੂ ਦੀ ਬਾਣੀ ਰਾਹੀਂ ਗੁਰੂ ਦੀ ਮੱਤ ਸਿੱਖ ਤੱਕ ਪੁੱਜਦੀ ਹੈ। ਗੁਰੂ ਆਪਣੇ ਸਿੱਖ ਨੂੰ ਜੋ ਉਪਦੇਸ਼ ਦਿੰਦਾ ਹੈ, ਉਹ ਉਪਦੇਸ਼ ਸ਼ਬਦਾਂ ਵਿੱਚ ਹੁੰਦਾ ਹੈ, ਲਫ਼ਜ਼ਾਂ ਵਿੱਚ ਹੁੰਦਾ ਹੈ, ਬਾਣੀ ਵਿੱਚ ਹੁੰਦਾ ਹੈ। ਕਿਸੇ ਵਿਸ਼ੇ ਉੱਤੇ ਗੁਰੂ ਦੀ ਮੱਤ ਕੀ ਹੈ, ਇਹ ਜਾਣਨ ਲਈ ਸਾਨੂੰ ਗੁਰੂ ਵੱਲੋਂ ਉਚਾਰੇ ਵਚਨ ਪੜ੍ਹਨੇ ਸੁਣਨੇ ਚਾਹੀਦੇ ਹਨ। ਗੁਰੂ ਦੀ ਉਚਾਰੀ ਬਾਣੀ ਪੜ੍ਹਨੀ ਚਾਹੀਦੀ ਹੈ। ਗੁਰਬਾਣੀ ਹੀ ਸਾਨੂੰ ਦੱਸੇਗੀ ਕਿ ਕਿਸੇ ਵਿਸ਼ੇ ਉੱਤੇ ਗੁਰੂ ਦੀ ਮੱਤ ਕੀ ਹੈ। ਇਸ ਲਈ ਗੁਰੂ ਵੱਲੋਂ ਉਚਾਰੀ ਗਈ ਬਾਣੀ ਹੀ ਗੁਰਮਤਿ ਦਾ ਸਰੋਤ ਹੈ, ਗੁਰਮਤਿ ਦਾ ਸੋਮਾ ਹੈ। ਕੋਈ ਵੀ ਹੋਰ ਉਪਦੇਸ਼ ਜੋ ਗੁਰੂ ਆਸ਼ੇ ਤੋਂ ਉਲਟ ਹੈ, ਗੁਰੂ ਆਸ਼ੇ ਤੋਂ ਵਿਪਰੀਤ ਹੈ, ਉਸ ਨੂੰ ਗੁਰਮਤਿ ਨੇ ਕੱਚੀ ਬਾਣੀ ਕਿਹਾ ਹੈ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ।
ਇਸ ਤੋਂ ਇਲਾਵਾ ਵੀ ਕੋਈ ਧਾਰਮਿਕ ਪੁਸਤਕ ਗੁਰੂ ਆਸ਼ੇ ਅਨੁਸਾਰੀ ਹੋ ਸਕਦੀ ਹੈ। ਕੋਈ ਹੋਰ ਬਾਣੀ, ਕੋਈ ਸਾਹਿਤਿਕ ਰਚਨਾ, ਕੋਈ ਵਿਗਿਆਨਕ ਪੁਸਤਕ ਹੋ ਸਕਦੀ ਹੈ ਜੋ ਗੁਰੂ ਆਸ਼ੇ ਤੋਂ ਉਲਟ ਨਾ ਵੀ ਹੋਵੇ। ਉਹ ਇਤਿਹਾਸ ਨੂੰ ਜਾਣਨ ਦਾ ਜ਼ਰੀਆ ਹੋ ਸਕਦੀ ਹੈ। ਉਹ ਸੰਸਾਰਿਕ ਗਿਆਨ ਪ੍ਰਾਪਤ ਕਰਨ ਦਾ, ਦੁਨਿਆਵੀ ਗਿਆਨ ਪ੍ਰਾਪਤ ਕਰਨ ਦਾ ਸਾਧਨ ਹੋ ਸਕਦੀ ਹੈ। ਉਹ ਵਿਗਿਆਨ ਨੂੰ ਜਾਣਨ ਦਾ ਸਾਧਨ ਹੋ ਸਕਦੀ ਹੈ, ਪਰ ਉਹ ਗੁਰਬਾਣੀ ਨਾ ਹੋਣ ਕਾਰਨ ਗੁਰੂ ਰੂਪ ਨਹੀਂ ਹੈ। ਉਸ ਨੂੰ ਗੁਰੂ ਨੇ ਆਪ ਨਹੀਂ ਉਚਾਰਿਆ। ਇਸ ਲਈ ਗੁਰਮਤਿ ਦੇ ਖੇਤਰ ਵਿੱਚ ਉਹ ਗੁਰਬਾਣੀ ਦੇ ਬਰਾਬਰ ਦਾ ਦਰਜਾ ਹਰਗਿਜ਼ ਨਹੀਂ ਰੱਖ ਸਕਦੀ। ਜੇ ਕੋਈ ਅਨੁਵਾਦਕ, ਕੋਈ ਟਰਾਂਸਲੇਟਰ ਕਿਸੇ ਗ੍ਰੰਥ ਦਾ ਅਨੁਵਾਦ ਕਰਨ ਲੱਗਿਆਂ ਆਪਣੇ ਨਿੱਜੀ ਵਿਚਾਰ, ਆਪਣੇ ਪਰਸਨਲ ਵਿਚਾਰ ਨਾ ਵੀ ਦਵੇ, ਉਹ ਸਿਰਫ ਅਨੁਵਾਦ ਹੀ ਕਰੇ, ਤਾਂ ਵੀ ਅਸਲੀ ਗ੍ਰੰਥ ਦੇ ਭਾਵ ਅਤੇ ਅਨੁਵਾਦਕ ਦੇ ਭਾਵ ਦੇ ਵਿੱਚ ਫਰਕ ਆ ਹੀ ਜਾਂਦਾ ਹੈ। ਐਸਾ ਅਨੁਵਾਦਕ ਦੀ ਉਸ ਭਾਸ਼ਾ ਉੱਤੇ ਪਕੜ, ਗ੍ਰੰਥ ਦੇ ਵਿਸ਼ੇ ਉੱਤੇ ਉਸ ਦੀ ਪਕੜ, ਉਸ ਦੇ ਇੰਟੈਲੈਕਚੁਅਲ ਲੈਵਲ ਵਗੈਰਾ ਕਰਕੇ ਹੁੰਦਾ ਹੈ। ਕੋਈ ਵਿਅਕਤੀ ਕਿਸੇ ਅੰਗਰੇਜ਼ੀ ਕਿਤਾਬ ਦਾ ਪੰਜਾਬੀ ਵਿੱਚ ਤਰਜਮਾ ਕਰੇ, ਟਰਾਂਸਲੇਸ਼ਨ ਕਰੇ, ਫਿਰ ਉਸ ਟਰਾਂਸਲੇਸ਼ਨ ਨੂੰ ਕੋਈ ਹੋਰ ਵਿਅਕਤੀ ਮੁੜ ਕੇ ਅੰਗਰੇਜ਼ੀ ਵਿੱਚ ਟਰਾਂਸਲੇਟ ਕਰੇ, ਤਾਂ ਇਸ ਅੰਗਰੇਜ਼ੀ ਟਰਾਂਸਲੇਸ਼ਨ ਅਤੇ ਅਸਲੀ ਪਹਿਲੀ ਅੰਗਰੇਜ਼ੀ ਕਿਤਾਬ ਦੇ ਭਾਵ ਦੇ ਵਿੱਚ ਕੁਝ ਨਾ ਕੁਝ ਫਰਕ ਆ ਜਾਣ ਦੀ ਬਹੁਤ ਸੰਭਾਵਨਾ ਹੁੰਦੀ ਹੈ। ਅਗਰ ਮੈਂ ਕੋਈ ਗ੍ਰੰਥ ਪੜ੍ਹਾਂ ਤਾਂ ਮੈਨੂੰ ਉਸ ਗ੍ਰੰਥ ਤੋਂ ਕੋਈ ਸਿੱਖਿਆ ਤਾਂ ਜ਼ਰੂਰ ਹੀ ਮਿਲੀ ਹੋਏਗੀ, ਪਰ ਇਹ ਵੀ ਇੱਕ ਹਕੀਕਤ ਹੈ ਕਿ ਮੈਨੂੰ ਜੋ ਵੀ ਸਿੱਖਿਆ ਮਿਲੀ ਉਹ ਮੇਰੀ ਆਪਣੀ ਮਾਨਸਿਕ ਸਥਿਤੀ, ਮੇਰੇ ਇੰਟੈਲੈਕਚੁਅਲ ਲੈਵਲ, ਉਸ ਗ੍ਰੰਥ ਦੀ ਭਾਸ਼ਾ ਦੀ ਮੇਰੀ ਸਮਝ ਵਗੈਰਾ ਉੱਤੇ ਬਹੁਤ ਨਿਰਭਰ ਕਰਦੀ ਹੈ। ਅਗਰ ਉਸ ਗ੍ਰੰਥ ਤੋਂ ਪ੍ਰਾਪਤ ਉਸ ਸਿੱਖਿਆ ਬਾਰੇ ਮੈਂ ਕਿਸੇ ਹੋਰ ਦੂਸਰੇ ਇਨਸਾਨ ਨੂੰ ਦੱਸਾਂਗਾ ਤਾਂ ਮੇਰਾ ਉਹ ਦੱਸਣਾ ਉਸ ਗ੍ਰੰਥ ਪ੍ਰਤੀ ਮੇਰੀ ਆਪਣੀ ਸਮਝ ਹੋਏਗੀ। ਉਸ ਗ੍ਰੰਥ ਵਿੱਚ ਅਸਲ ਵਿੱਚ ਕੀ ਲਿਖਿਆ ਹੈ ਤੇ ਮੈਂ ਉਸ ਗ੍ਰੰਥ ਤੋਂ ਕੀ ਸਮਝਿਆ ਹੈ, ਇਹ ਦੋ ਵੱਖ-ਵੱਖ ਚੀਜ਼ਾਂ ਵੀ ਹੋ ਸਕਦੀਆਂ ਹਨ। ਹੋ ਸਕਦਾ ਹੈ ਮੈਂ ਉਸ ਗ੍ਰੰਥ ਵਿੱਚ ਦਿੱਤੀ ਸਿੱਖਿਆ ਨੂੰ ਸਹੀ ਤਰ੍ਹਾਂ ਨਾਲ ਨਾ ਸਮਝ ਸਕਿਆ ਹੋਵਾਂ। ਜੇ ਮੈਂ ਉਸ ਗ੍ਰੰਥ ਵਿੱਚ ਦਿੱਤੀ ਸਿੱਖਿਆ ਨੂੰ ਸਹੀ ਤਰ੍ਹਾਂ ਨਹੀਂ ਸਮਝ ਸਕਿਆ ਤਾਂ ਉਸ ਸਿੱਖਿਆ ਬਾਰੇ ਜੇ ਮੈਂ ਕਿਸੇ ਹੋਰ ਇਨਸਾਨ ਨੂੰ ਜਾਣਕਾਰੀ ਦੇਵਾਂਗਾ ਤਾਂ ਨਿਸ਼ਚਿਤ ਹੀ ਉਹ ਜਾਣਕਾਰੀ ਵੀ ਗਲਤ ਹੋਏਗੀ। ਉਸ ਜਾਣਕਾਰੀ ਵਿੱਚ ਕੁਝ ਨਾ ਕੁਝ ਫਰਕ ਹੋਏਗਾ। ਉਹ ਗ੍ਰੰਥ ਕੀ ਕਹਿ ਰਿਹਾ ਹੈ ਤੇ ਉਸ ਗ੍ਰੰਥ ਨੂੰ ਪੜ੍ਹਨ ਵਾਲਾ ਕੀ ਕਹਿ ਰਿਹਾ ਹੈ, ਇਹ ਦੋ ਵੱਖ-ਵੱਖ ਗੱਲਾਂ ਹੋ ਸਕਦੀਆਂ ਹਨ। ਇਹ ਜਾਣਨ ਲਈ ਕਿ ਗ੍ਰੰਥ ਵਿੱਚ ਅਸਲ ਵਿੱਚ ਕੀ ਕਿਹਾ ਗਿਆ ਹੈ, ਸਾਨੂੰ ਖੁਦ ਹੀ ਉਹ ਗ੍ਰੰਥ ਪੜ੍ਹਨਾ ਪੈਂਦਾ ਹੈ। ਉਹ ਗ੍ਰੰਥ ਪੜ੍ਹਨ ਲਈ, ਉਸ ਗ੍ਰੰਥ ਨੂੰ ਸਮਝਣ ਲਈ ਸਾਨੂੰ ਆਪਣੇ ਵਿੱਚ ਜ਼ਰੂਰੀ ਯੋਗਤਾ ਪ੍ਰਾਪਤ ਕਰਨੀ ਪੈਂਦੀ ਹੈ।
ਬਿਲਕੁਲ ਇਸੇ ਤਰ੍ਹਾਂ ਹੀ ਗੁਰਬਾਣੀ ਕੀ ਕਹਿੰਦੀ ਹੈ, ਗੁਰਬਾਣੀ ਕੀ ਉਪਦੇਸ਼ ਕਰਦੀ ਹੈ, ਇਹ ਜਾਣਨ ਲਈ ਸਾਨੂੰ ਖੁਦ ਹੀ ਗੁਰਬਾਣੀ ਪੜ੍ਹਨ ਅਤੇ ਸਮਝਣ ਦੀ ਯੋਗਤਾ ਪੈਦਾ ਕਰਨੀ ਪਏਗੀ। ਵੱਖ-ਵੱਖ ਕਥਾਕਾਰ ਜਾਂ ਟੀਕਾਕਾਰ ਗੁਰਬਾਣੀ ਦੀ ਵੱਖ-ਵੱਖ ਵਿਆਖਿਆ ਕਰਦੇ ਹਨ। ਇੱਥੋਂ ਤੱਕ ਕਿ ਕਿਸੇ ਇੱਕ ਹੀ ਵਿਅਕਤੀ ਜਾਂ ਕਿਸੇ ਇੱਕ ਹੀ ਸੰਸਥਾ ਤੋਂ ਗੁਰਬਾਣੀ ਵਿਆਖਿਆ ਸਿੱਖਣ ਵਾਲੇ ਵੀ ਗੁਰਬਾਣੀ ਦੀ ਵਿਆਖਿਆ ਵੱਖ-ਵੱਖ ਕਰਦੇ ਹੋਏ ਮਿਲ ਜਾਂਦੇ ਹਨ। ਗੁਰਬਾਣੀ ਤਾਂ ਇੱਕੋ ਹੈ, ਪਰ ਵਿਆਖਿਆ ਵੱਖ-ਵੱਖ ਕਿਉਂ? ਅਰਥ ਵੱਖ-ਵੱਖ ਕਿਉਂ? ਗੁਰਬਾਣੀ ਦੀ ਇਹ ਵੱਖ-ਵੱਖ ਵਿਆਖਿਆ ਇਸ ਲਈ ਹੈ ਕਿਉਂਕਿ ਇਹਨਾਂ ਵੱਖ-ਵੱਖ ਕਥਾਕਾਰਾਂ ਜਾਂ ਟੀਕਾਕਾਰਾਂ ਦੀ ਗੁਰਬਾਣੀ ਪ੍ਰਤੀ ਸਮਝ ਵੱਖ-ਵੱਖ ਹੈ। ਗੁਰਬਾਣੀ ਦੀ ਭਾਸ਼ਾ ਸੰਬੰਧੀ ਉਹਨਾਂ ਦੀ ਜਾਣਕਾਰੀ ਦਾ ਮਿਆਰ ਵੱਖ-ਵੱਖ ਹੈ। ਗੁਰਬਾਣੀ ਦੀ ਵਿਆਕਰਣ ਸੰਬੰਧੀ ਉਹਨਾਂ ਦੀ ਜਾਣਕਾਰੀ ਦਾ ਮਿਆਰ ਵੱਖੋ ਵੱਖਰਾ ਹੈ। ਗੁਰਬਾਣੀ ਦੇ ਫਲਸਫੇ ਸੰਬੰਧੀ ਉਹਨਾਂ ਦੀ ਜਾਣਕਾਰੀ ਦਾ ਮਿਆਰ ਵੱਖੋ ਵੱਖਰਾ ਹੈ। ਉਹਨਾਂ ਦਾ ਆਪਣਾ ਇੰਟੈਲੈਕਚੁਅਲ ਲੈਵਲ ਵੱਖਰਾ ਵੱਖਰਾ ਹੈ। ਉਹਨਾਂ ਦਾ ਅਧਿਆਤਮਕ ਪੱਧਰ ਵੱਖਰਾ ਵੱਖਰਾ ਹੈ। ਉਹਨਾਂ ਦੀ ਭਜਨ ਬੰਦਗੀ ਦੀ ਕਮਾਈ ਵੱਖਰੀ ਵੱਖਰੀ ਹੈ। ਸਿਰਫ ਗੁਰਬਾਣੀ ਹੀ ਨਹੀਂ, ਬਲਕਿ ਹੋਰਨਾਂ ਧਰਮਾਂ ਤੇ ਹੋਰਨਾਂ ਪੰਥਾਂ ਦੇ ਧਰਮ ਗ੍ਰੰਥਾਂ ਦੀ ਵੀ ਇਵੇਂ ਹੀ ਵੱਖੋ ਵੱਖਰੀ ਵਿਆਖਿਆ ਕੀਤੀ ਜਾਂਦੀ ਹੈ। ਅਲੱਗ-ਅਲੱਗ ਅਰਥ ਕੱਢੇ ਜਾਂਦੇ ਹਨ। ਵਿਆਖਿਆਕਾਰ, ਟੀਕਾਕਾਰ, ਕਥਾਕਾਰ ਆਪਣੀ ਆਪਣੀ ਮਤ ਅਨੁਸਾਰ ਟੀਕਾ ਜਾਂ ਵਿਆਖਿਆ ਕਰਦੇ ਹਨ। ਪਰਮਾਤਮਾ ਨੇ ਜਿਸ ਨੂੰ ਜਿੰਨੀ ਕੁ ਮਤ ਦਿੱਤੀ ਹੈ, ਉਨੀ ਕੁ ਹੀ ਉਸ ਨੂੰ ਪ੍ਰਾਪਤ ਹੁੰਦੀ ਹੈ। ਉਨੀ ਕੁ ਹੀ ਮਤ ਅਨੁਸਾਰ ਉਹ ਵਿਆਖਿਆ ਜਾਂ ਟੀਕਾ ਕਰ ਲੈਂਦਾ ਹੈ। ਜੇਹੀ ਤੂੰ ਮਤ ਦੇਹ ਤੇਹੀ ਕੋ ਪਾਵੈ, ਤੁਧ ਆਪੇ ਭਾਵੈ ਤਿਵੈ ਚਲਾਵੈ। ਜੈਸੀ ਮਤ ਦੇ ਤੈਸਾ ਪਰਗਾਸ, ਪਾਰ ਬ੍ਰਹਮ ਕਰਤਾ ਅਬਿਨਾਸ। ਗੁਰਬਾਣੀ ਪੜ੍ਹਨਾ ਤੇ ਗੁਰਬਾਣੀ ਦੀ ਟਰਾਂਸਲੇਸ਼ਨ ਪੜ੍ਹਨਾ, ਇਹ ਦੋ ਵੱਖ-ਵੱਖ ਚੀਜ਼ਾਂ ਹਨ। ਗੁਰਮਤਿ ਕੀ ਹੈ, ਇਹ ਸਾਨੂੰ ਗੁਰਬਾਣੀ ਦੱਸਦੀ ਹੈ। ਕਥਾਕਾਰ ਜਾਂ ਟੀਕਾਕਾਰ ਸਾਨੂੰ ਗੁਰਮਤਿ ਬਾਰੇ ਆਪਣੀ ਖੁਦ ਦੀ ਸਮਝ ਸਾਨੂੰ ਦੱਸਦੇ ਹਨ, ਆਪਣੀ ਸਮਝ ਅਨੁਸਾਰ ਸਾਨੂੰ ਵਿਆਖਿਆ ਦੱਸਦੇ ਹਨ। ਗੁਰਮਤਿ ਉਹ ਹੈ ਜੋ ਗੁਰਬਾਣੀ ਵਿੱਚ ਲਿਖਿਆ ਹੈ। ਕਥਾਕਾਰਾਂ ਦੀ ਕੀਤੀ ਕਥਾ ਜਾਂ ਟੀਕਾਕਾਰੀ ਗੁਰਬਾਣੀ ਉੱਤੇ ਉਹਨਾਂ ਦੀ ਆਪਣੀ ਸਮਝ ਅਨੁਸਾਰ ਕੀਤੀ ਗਈ ਕਮੈਂਟਰੀ ਹੈ। ਇਹ ਫਰਕ ਸਾਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ।
ਕਿਸੇ ਵਿਸ਼ੇ ਉੱਤੇ ਗੁਰੂ ਦੀ ਮੱਤ ਕੀ ਹੈ, ਇਹ ਜਾਣਨ ਲਈ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਗੁਰੂ ਦੀ ਉਸ ਮੱਤ ਬਾਰੇ ਕਿਸੇ ਕਥਾਕਾਰ ਜਾਂ ਕਿਸੇ ਟੀਕਾਕਾਰ ਦੀ ਕੀ ਸਮਝ ਹੈ, ਇਹ ਵੱਖਰੀ ਗੱਲ ਹੈ। ਗੁਰੂ ਦੀ ਮੱਤ ਗੁਰੂ ਦੀ ਆਪ ਉਚਾਰੀ ਬਾਣੀ ਤੋਂ ਹੀ ਪ੍ਰਾਪਤ ਹੁੰਦੀ ਹੈ। ਇਸ ਲਈ ਗੁਰਬਾਣੀ ਹੀ ਗੁਰਮਤਿ ਦਾ ਪ੍ਰਮਾਣਿਕ ਸੋਮਾ ਹੈ। ਧੰਨਵਾਦ ਜੀ, ਸ਼ੁਭ ਕਾਮਨਾਵਾਂ, ਸੁਖੀ ਰਹੋ।